ਤੁਹਾਨੂੰ ਪਤਾ ਕਿ ਦੀਵਾਲੀ ਵਾਲੀ ਰਾਤ ਨੂੰ ਇੱਕ ਬਹੁਤ ਵੱਡੀ ਚੋਰੀ ਹੋਈ ਸੀ। ਜਦੋਂ ਲੋਕ ਸਾਰੇ ਸੈਲੀਬ੍ਰੇਟ ਕਰ ਰਹੇ ਸੀ, ਉਦੋਂ ਸਾਡੇ ਜਿਹੜੀਆਂ ਨਸ਼ਾ ਛੁਡਾਉਣ ਵਾਸਤੇ ਜਿਹੜੀ ਅਸੀਂ ਦਵਾਈ ਵਰਤਦੇ ਆ, ਕਿਸੇ ਨੇ, ਮੈਂ ਕਹੂੰਗਾ ਇੱਕ ਬੜੇ ਜਿਹੜੀ ਹੈਗੀ ਆ ਸਾਜ਼ਿਸ਼ ਔਰ ਨਫੇਰੀਅਸ ਡਿਜ਼ਾਈਨ ਦੇ ਥੱਲੇ ਜਿਹੜਾ ਉਹਨਾਂ ਨੇ ਕੀ ਕੀਤਾ ਕਿ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਨੇ ਜੋ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫਰਵਰੀ 'ਚ ਮੀਟਿੰਗ ਕਰਕੇ 1 ਅਪ੍ਰੈਲ ਤੋਂ ਜਿਹੜੀ ਸੀ ਉਹ ਯੁੱਧ ਨਸ਼ੇ ਵਿਰੁੱਧ ਦੀ ਜਿਹੜੀ ਸ਼ੁਰੂਆਤ ਕੀਤੀ ਸੀ ਔਰ ਉਹਨੂੰ ਬਹੁਤ ਵੱਡੀ ਜਿਹੜੀ ਕਾਮਯਾਬੀ ਮਿਲ ਰਹੀ ਸੀ। ਉਹਦੇ ਚੋਂ 20,000 ਤੋਂ ਵੱਧ ਜਿਹੜੇ ਬੰਦੇ ਆ ਹੁਣ ਤੱਕ ਨਸ਼ਾ ਛੱਡ ਚੁੱਕੇ ਆ। ਔਰ ਮੈਨੂੰ ਇਹ ਤੁਹਾਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਤੁਹਾਡੇ ਡਿਪਟੀ ਕਮਿਸ਼ਨਰ, ਸਿਵਲ ਸਰਜਨ ਔਰ ਪੁਲਿਸ ਨੇ ਔਰ ਸਾਡੇ ਜਿਹੜੇ ਐਮਐਲਏ ਸਾਹਿਬਾਨ ਆ, ਜਿਹੜਾ ਪਾਰਟੀ ਦਾ ਜਿਹੜਾ ਸਟਰਕਚਰ ਬਣਾਇਆ, ਜਿਹੜੀ ਸਾਡੀ ਸਮੁੱਚੀ ਲੀਡਰਸ਼ਿਪ ਨੇ ਜਿਹੜੀ ਵਿਉਂਤਬੰਦੀ ਬਣਾਈ, ਉਹਦੇ ਵਿੱਚ ਤੁਹਾਡੇ ਵੀ ਜਿਹੜਾ ਕੋਟ ਈਸੇ ਖਾਂ ਦਾ ਜਿਹੜਾ ਸੀਗਾ, ਤੁਸੀਂ ਦੇਖਿਆ ਵੀ ਉਹਦੀ ਕੀ ਹਾਲਤ ਸੀ, ਤੇ ਉਹਨੂੰ ਵੀ ਜਿਹੜਾ ਅਪਗ੍ਰੇਡ ਕਰਕੇ, ਇੰਟੈਗਰੇਟ ਕਰਕੇ, ਸਾਰੀਆਂ ਸਰਵਿਸਿਜ਼ ਉੱਥੇ ਦੇ ਕੇ, ਆਪਣੀਆਂ ਜਿਹੜੇ ਕਲੀਨਿਕਲ ਸਕਿੱਲਸ, ਹੋਰ ਸਾਰੀ ਟ੍ਰੇਨਿੰਗ ਕਰਕੇ ਸਟਾਫ ਦੀ, ਉਹਦੇ ਵਿੱਚ ਵੀ 1000 ਬੱਚੇ ਜਿਹੜੇ ਆ ਉਹ ਨਸ਼ਾ ਛੱਡ ਚੁੱਕੇ ਆ। ਕਿਉਂਕਿ ਜਦੋਂ 20,000 ਬੰਦਿਆਂ ਨੇ ਨਸ਼ਾ ਛੱਡਣਾ ਸ਼ੁਰੂ ਕਰਤਾ ਔਰ ਸਾਡਾ ਇੱਕ ਅਸੀਂ ਸੂਰਮਾ ਪ੍ਰੋਗਰਾਮ, ਜਿਹੜੇ ਬੰਦਿਆਂ ਨੇ ਨਸ਼ਾ ਛੱਡਿਆ, ਉਹ ਪਹਿਲਾਂ ਜਿਹੜੇ ਯੂਥ ਸੀਗੇ ਨਸ਼ਾ ਕਰਨ ਵਾਲੇ, ਉਹ ਲੋਕਾਂ ਦੇ ਬੱਚਿਆਂ ਨੂੰ ਨਸ਼ਾ ਕਰਨ ਤੇ ਲਾਉਂਦੇ ਸੀ। ਹੁਣ ਕੀ ਹੋਇਆ ਕਿ ਜਿਹੜੇ ਨਸ਼ਾ ਜਿਨ੍ਹਾਂ ਨੇ ਛੱਡਿਆ ਸੀਗਾ, ਉਹ ਬੱਚਿਆਂ ਨੂੰ ਲਿਆ ਰਹੇ ਸੀਗੇ, ਨਸ਼ਾ ਛੁਡਾ ਰਹੇ ਸੀ ਉਹਨਾਂ ਨੂੰ, ਤੇ ਉਹਨਾਂ ਨੇ ਕਿਹਾ ਵੀ ਸਾਡਾ ਤਾਂ ਧੰਦਾ ਬੰਦ ਹੋ ਜਾਏਗਾ। ਇਹਦੇ 'ਚ ਬਹੁਤ ਵੱਡੇ ਵੱਡੇ ਬੰਦੇ, ਇਹਦੇ 'ਚ ਬੜੇ ਬੜੇ ਇੰਟਰਸਟ ਇਨਵੋਲਵਡ ਹੁੰਦੇ ਆ, ਕਿਉਂਕਿ ਇਹ ਜਿਹੜਾ ਲੱਖਾਂ ਨਹੀਂ, ਇਹ ਕਰੋੜਾਂ ਰੁਪਏ ਦਾ ਬਿਜ਼ਨਸ ਹੈ, ਅਰਬਾਂ ਰੁਪਏ ਦਾ ਬਿਜ਼ਨਸ ਹੈ। ਤੇ ਇਹ ਇੱਕ ਮੈਨੂੰ ਲੱਗਦਾ ਵੀ ਇਹਦੇ ਪਿੱਛੇ ਬੜੀ ਵੱਡੀ ਸਾਜ਼ਿਸ਼ ਵੀ ਹੋਏਗੀ। ਬਟ ਜਿਹੜੀ ਮੈਂ ਅੱਜ ਦੀ ਜਿਹੜੀ ਮੀਟਿੰਗ ਹੈ, ਮੈਂ ਪੂਰੇ ਜ਼ਿਲ੍ਹਾ ਪ੍ਰਸ਼ਾਸਨ ਨੂੰ, ਡਿਪਟੀ ਕਮਿਸ਼ਨਰ ਔਰ ਖਾਸ ਕਰਕੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਨੂੰ, ਜਿਹੜੇ ਆਪਣੇ ਐਸਐਸਪੀ ਸਾਹਿਬ ਹੈ, ਇਹਨਾਂ ਦੇ ਡੀਐਸਪੀ ਸਾਹਿਬ, ਇਹਨਾਂ ਨੇ ਬਹੁਤ ਅੱਛੀ ਕਾਰਗੁਜ਼ਾਰੀ ਕੀਤੀ ਹੈ ਜੀ। ਸਾਡੇ ਸਿਵਲ ਸਰਜਨ ਵੀ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਕੰਮ ਕੀਤਾ ਜੀ। ਤੇ ਇਹਨਾਂ ਨੇ ਜਿਹੜੇ ਬੰਦੇ ਸੀ ਜਿਨ੍ਹਾਂ ਨੇ 11,000 ਗੋਲੀਆਂ ਸੀ, ਉਹਨਾਂ ਨੂੰ ਆਇਡੈਂਟੀਫਾਈ ਵੀ ਕਰ ਲਿਆ ਤੇ ਉਹਨਾਂ ਨੂੰ ਫੜ ਵੀ ਲਿਆ ਜੀ ਉਹਨਾਂ ਨੂੰ। ਤੇ ਇਹ ਬਹੁਤ ਜ਼ਰੂਰੀ ਸੀਗਾ ਜੀ ਸਾਡੇ ਵਾਸਤੇ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜ਼ੀਰੋ ਟੋਲਰੈਂਸ ਹੈ ਜੀ, ਜਿਹੜਾ ਬੰਦਾ ਵੀ ਸਮਗਲਿੰਗ ਕਰਦਾ ਉਹਦੇ ਵਾਸਤੇ, ਜਿਹੜਾ ਸਰਕਾਰ ਦੇ ਪ੍ਰੋਗਰਾਮ ਨੂੰ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਤਰ੍ਹਾਂ ਵੀ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਾਂ ਉਹ ਪੈਡਲਰ ਹੈ ਜਾਂ ਦਵਾਈਆਂ ਦਾ ਮਿਸਯੂਜ਼ ਕਰਨਾ। ਔਰ ਜਿਹੜੇ ਬੰਦੇ ਨਸ਼ਾ ਵੇਚਦੇ ਆ, ਉਹ ਖਾਲੀ ਸਾਡੀ ਜਵਾਨੀ ਦਾ ਘਾਣ ਤਾਂ ਕਰਦੇ ਹੀ ਕਰਦੇ ਆ, ਲੇਕਿਨ ਇਹਦੇ ਨਾਲ ਨਾਲ ਜਿਹੜੇ ਸਾਡੇ ਪਰਿਵਾਰ ਹੈ, ਉਹ ਪਰਿਵਾਰਾਂ ਨੂੰ ਵੀ ਬਰਬਾਦ ਕਰ ਰਹੇ ਆ। ਸਾਡੇ ਸਮਾਜ ਨੂੰ ਇਹ ਇੱਕ ਕੋਹੜ ਦੀ ਤਰ੍ਹਾਂ ਚੰਬੜੇ ਹੋਏ ਆ, ਜਿਹਦੇ ਨਾਲ ਕਿ ਜਿੱਥੇ ਨਸ਼ੇ ਆ, ਜਦੋਂ ਇਹ ਲੋਕਾਂ ਨੂੰ ਚਿੱਟੇ ਤੇ ਲਾਉਂਦੇ ਆ, ਨਸ਼ੇ ਤੋਂ ਸ਼ੁਰੂ ਕਰਕੇ, ਉਹਦੇ ਨਾਲ ਜਿਹੜੇ ਬੱਚੇ ਆ ਉਹਨਾਂ ਤੋਂ ਚੋਰੀਆਂ ਕਰਾਉਂਦੇ ਆ, ਉਹਨਾਂ ਤੋਂ ਫਿਰੌਤੀ ਦੀਆਂ ਕਾਲਾਂ ਕਰਵਾਉਂਦੇ ਆ। ਇਹ ਸਾਰਾ ਇੱਕ ਨੈਟਵਰਕ ਹੈ ਇਹ, ਜਿਹੜੇ ਮੰਨ ਲਓ ਗੈਂਗਸਟਰ ਵੀ ਇਹਦੇ ਵਿੱਚ ਹੈ। ਔਰ ਇਹਨੂੰ ਸਾਡੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ, ਮੁੱਖ ਮੰਤਰੀ ਵੀ, ਅਰਵਿੰਦ ਕੇਜਰੀਵਾਲ ਜੀ ਵੀ ਇਹਨਾਂ ਨੂੰ ਵਾਰਨਿੰਗ ਦੇ ਚੁੱਕੇ ਆ। ਔਰ ਇਹ ਤੁਹਾਡੇ ਸਾਹਮਣੇ ਹੁਣ ਪ੍ਰਤੱਖ ਹੈ ਜੀ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਵੀ ਜਿਹੜੇ ਬੰਦਿਆਂ ਨੇ ਸਾਡੇ ਉੱਥੋਂ ਗੋਲੀਆਂ ਚੋਰੀ ਕੀਤੀਆਂ ਸੀਗੀਆਂ, ਸਾਡੇ ਕੋਲੇ ਦੀਵਾਲੀ ਵਾਲੀ ਰਾਤ ਨੂੰ ਹੋਈਆਂ, ਸਾਡੇ ਕੋਲੇ ਬਹੁਤ ਘੱਟ ਐਵੀਡੈਂਸ ਸੀ, ਪਰ ਪੁਲਿਸ ਨੇ ਇੰਨਾ ਵਧੀਆ ਕੰਮ ਕੀਤਾ ਕਿ ਉਹਨਾਂ ਨੇ ਉਹਨੂੰ ਲੱਭ ਲਿਆ। ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਆ ਜੀ। ਔਰ ਜਿਹੜੇ ਬੰਦੇ ਮਾੜੇ ਕੰਮ ਕਰਦੇ ਆ, ਚਾਹੇ ਉਹ ਨਸ਼ੇ ਵੇਚਦੇ ਆ ਜਾਂ ਉਹ ਫਿਰੌਤੀ ਦੀਆਂ ਕਾਲਾਂ ਕਰਦੇ ਆ ਜਾਂ ਜਿਹੜੇ ਆਪਣੇ ਆਪ ਨੂੰ ਗੈਂਗਸਟਰ ਸਮਝਦੇ ਆ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਬਾਬੇ ਨਾਨਕ ਦਾ ਅਸੀਂ ਹੁਣੇ ਹੀ ਜਿਹੜਾ ਪ੍ਰਕਾਸ਼ ਪੁਰਬ ਮਨਾਇਆ, ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਸੀਗੀਆਂ ਨਾ ਜੀ, ਉਹ ਇੱਕ ਅਟਲ ਸੱਚਾਈ ਜਿਹਨੂੰ ਅਸੀਂ ਕਹਿੰਦੇ ਆ, ਮਤਲਬ ਇਟਰਨਲ ਟਰੁੱਥ ਹੈ ਉਹ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਨਾਨਕ ਨੀਵਾਂ ਜੋ ਚਲੇ ਲਗੇ ਨਾ ਤੱਤੀ ਵਾਓ, ਇਹ ਉਦੋਂ ਵੀ ਠੀਕ ਸੀ, ਅੱਜ ਵੀ ਠੀਕ ਸੀ। ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਮੰਦੇ ਕੰਮੀ ਨਾਨਕਾ ਜਦ ਕਦ ਮੰਦਾ ਹੋਏ। ਜਿਹੜਾ ਬੰਦਾ ਨਸ਼ਿਆਂ ਦਾ ਵਪਾਰ ਕਰੇਗਾ, ਗੋਲੀਆਂ ਦੇ ਵਿੱਚ ਚੋਰੀ ਕਰੇਗਾ, ਸਰਕਾਰ ਦੇ ਪ੍ਰੋਗਰਾਮ ਨੂੰ ਬਦਨਾਮ ਕਰੇਗਾ, ਉਹਨੂੰ ਛੱਡਾਂਗੇ ਨਹੀਂ ਅਸੀਂ, ਉਹ ਲੱਭ ਲਾਂਗੇ ਉਹਨੂੰ, ਮਤਲਬ ਦੇਰ ਸਵੇਰ ਥੋੜ੍ਹਾ ਮੋਟਾ ਟਾਈਮ ਲੱਗ ਸਕਦਾ। ਤੇ ਇਹ ਲਗਾਤਾਰ ਜਿਵੇਂ ਅਸੀਂ ਲੱਗੇ ਹੋਏ ਸੀਗੇ, ਅਸੀਂ ਜਿਹੜਾ ਬੰਦਾ ਵੀ ਗੈਂਗਸਟਰ ਹੈ ਉਹਦੀ ਉਮਰ 3 ਤੋਂ 5 ਸਾਲ ਤੋਂ ਜ਼ਿਆਦਾ ਨਹੀਂ ਹੁੰਦੀ। ਸੋ ਮੈਂ ਆਪਣੇ ਜਿਹੜੇ ਪੰਜਾਬ ਦੇ ਇਸ ਵੇਲੇ ਜੋ ਸਾਡੀ ਜਿਹੜੀ ਪਾਰਟੀ ਆ, ਉਹਨਾਂ ਨੇ ਡਾਕਟਰਾਂ ਦੀ ਟ੍ਰੇਨਿੰਗ ਤੋਂ ਲੈ ਕੇ ਨਵਾਂ ਸਟਾਫ ਭਰਤੀ ਕਰਨਾ, ਸਕਿੱਲ ਡਿਵੈਲਪਮੈਂਟ ਕਰਨਾ, ਬੱਚਿਆਂ ਨੂੰ ਨਸ਼ਾ ਛੁਡਾ ਕੇ ਨਸ਼ੇੜੀ ਪੁੱਤ ਤੋਂ ਕਮਾਊ ਪੁੱਤ ਬਣਾਉਣਾ ਬਹੁਤ ਵਧੀਆ ਸਟ੍ਰੈਟਜੀ ਆ। ਉਹਦੇ ਵਾਸਤੇ ਅਸੀਂ ਜਿਹੜੀ ਟੈਕਨੋਲੋਜੀ ਵੀ ਯੂਜ਼ ਕਰ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਕੱਲੀ ਕੱਲੀ ਗੋਲੀ ਕਿੱਥੋਂ ਬਣੀ ਸੀ, ਕਿੱਥੇ ਗਈ, ਕਿਹੜੇ ਮਰੀਜ਼ ਨੂੰ ਦਿੱਤੀ ਗਈ, ਕੱਲੀ ਕੱਲੀ ਗੋਲੀ ਦੀ ਟ੍ਰੇਸਿੰਗ ਹੋਏਗੀ, ਕੱਲੇ ਕੱਲੇ ਪੇਸ਼ੈਂਟ ਦੀ ਟ੍ਰੇਸਿੰਗ ਹੋਏਗੀ। ਔਰ ਇਹਦੇ ਵਿੱਚ ਅਸੀਂ data intelligence and technical support unit ਬਣਾਏ ਆ। ਇਸੇ ਤਰ੍ਹਾਂ ਜਿਹੜੇ ਤੁਹਾਡੇ ਪੁਲਿਸ ਦੇ 700 ਬੰਦਿਆਂ ਦੀ ਟ੍ਰੇਨਿੰਗ ਕਰ ਰਹੇ ਆ, ਜਿਹੜੇ ਸਾਡੇ ਕਾਉਂਸਲਰਸ ਆ ਉਹਨਾਂ ਦੀ ਟ੍ਰੇਨਿੰਗ ਕਰ ਰਹੇ ਆ। ਡਾਕਟਰਾਂ ਨੂੰ ਅਸੀਂ AIIMS, National Institute of Mental Health Neuro Sciences Bangalore, PGI ਤੋਂ ਟ੍ਰੇਨਿੰਗ ਦਵਾ ਰਹੇ ਆ। ਉਹਨਾਂ ਦੇ ਜਿਹੜੇ ਹੈਗੇ ਆ ਰਿਸੋਰਸ ਪਰਸਨਸ ਇੱਥੇ ਆ ਕੇ ਸਾਡੇ ਬੰਦਿਆਂ ਨੂੰ ਟ੍ਰੇਨਿੰਗ ਦੇ ਰਹੇ ਆ। ਸੋ ਪੰਜਾਬ ਸਰਕਾਰ ਨੇ ਪੂਰਾ ਤਹੱਈਆ ਕਰ ਰੱਖਿਆ। ਇਹਦੇ ਨਾਲ ਨਾਲ ਹਰ ਪਿੰਡ ਦੇ ਵਿੱਚ ਜਿਹੜੀ ਹੈਗੀ ਆ ਵਿਲੇਜ ਡਿਫੈਂਸ ਕਮੇਟੀ ਬਣ ਰਹੀ ਆ। ਯੂਥ ਨੂੰ ਜਿਹੜਾ ਹੈਗਾ ਉਹ ਅੱਗੇ ਆ ਰਿਹਾ, ਯੂਥ ਬਹੁਤ ਲਾਰਜ ਜਿਹੜੀ ਉਹਨਾਂ ਦੀ ਟ੍ਰੇਨਿੰਗ ਕਰ ਰਹੇ ਆ ਜਿਹੜੀ ਹੈਗੀ ਆ, ਤੇ ਇਹਦੀ ਕਮਿਊਨਿਟੀ ਦੇ ਨਾਲ ਇੰਟੈਗ੍ਰੇਸ਼ਨ ਕਰ ਰਹੇ ਆ, ਤਾਂ ਕਿ ਜਦੋਂ ਕੋਈ ਪਹਿਲਾਂ ਬੰਦਾ ਨਸ਼ਾ ਕਰਦਾ ਸੀ, ਪਹਿਲਾਂ ਤਾਂ ਉਹ ਮਾਂ ਪਿਓ ਨੂੰ ਨਹੀਂ ਦੱਸਦਾ ਸੀ, ਘਰੇ ਚੋਰੀ ਕਰਦਾ ਸੀ। ਜਿਹੜੇ ਇਹ ਸੀਗੇ ਨਾ, ਜਿਹੜੇ ਗੁੰਡੇ ਸੀ, ਜਿਨ੍ਹਾਂ ਨੇ ਗੈਂਗਸਟਰ ਬਣਾਏ ਆ, ਜਿਨ੍ਹਾਂ ਨੇ ਨਸ਼ਿਆਂ ਦਾ ਬਿਜ਼ਨਸ ਕੀਤਾ, ਫਿਰ ਉਸ ਤੋਂ ਘਰ 'ਚ ਚੋਰੀ ਕਰਾਉਂਦੇ ਸੀ, ਫਿਰ ਸਮਾਜ ਵਿੱਚ ਚੋਰੀ ਕਰਾਉਂਦੇ ਸੀ, ਫਿਰ ਉਹਦੇ ਮਾਂ ਪਿਓ ਨਹੀਂ ਦੱਸਦੇ ਸੀ ਵੀ ਇਹ ਤਾਂ ਹੁਣ ਸਾਡੇ ਹੱਥੋਂ ਗਿਆ, ਇਹਦੀ ਭੈਣ ਦਾ ਵਿਆਹ ਨਹੀਂ ਹੋਣਾ, ਸ਼ਰਮ ਦੇ ਮਾਰੇ ਨਹੀਂ ਦੱਸਦੇ ਸੀ, ਉਹ ਸਟਿਗਮਾ ਸੀ ਇਹਦੇ ਨਾਲ। ਤੇ ਅਸੀਂ ਉਹ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਉਹਨੂੰ ਜਿਹੜੀ ਹੈਗੀ ਆ ਲੜਾਈ, ਇਹਨੂੰ ਹਰ ਫਰੰਟ ਦੇ ਉੱਤੇ, ਕਮਿਊਨਿਟੀ ਦੇ ਲੈਵਲ ਦੇ ਉੱਤੇ ਉਹਨੂੰ ਡੀਸਟਿਗਮਾਟਾਈਜ਼ ਕਰਕੇ, ਅੱਜ ਵੀ ਜਿਹੜੇ ਬੰਦੇ ਨਸ਼ਾ ਕਰਦੇ ਉਹਨਾਂ ਨਾਲ ਸਾਡੇ ਉਹ ਮਰੀਜ਼ ਹੈ, ਉਹ ਬਿਮਾਰ ਹੈ, ਇਹ ਇੱਕ ਸਾਈਕੋਲੋਜੀਕਲ ਡਿਸਆਰਡਰ ਵੀ ਆ, ਉਹਦੇ 'ਚ ਫੈਮਿਲੀ ਪੈਥੋਲੋਜੀ ਵੀ ਆ। ਅੱਜ ਵੀ ਉਹਨਾਂ ਦੇ ਕਰ ਰਹੇ ਆ। ਬਟ ਅੱਜ ਜਿਹੜਾ ਹੈਗਾ ਉਹ ਮੋਗੇ ਦੇ ਪ੍ਰਸ਼ਾਸਨ ਨੇ, ਮੋਗੇ ਦੀ ਪੁਲਿਸ ਨੇ, ਪੰਜਾਬ ਪੁਲਿਸ ਨੇ ਇੱਕ ਬਹੁਤ ਵੱਡਾ ਸੁਨੇਹਾ ਦਿੱਤਾ ਕਿ ਜਿਹੜਾ ਬੰਦਾ ਵੀ ਸਰਕਾਰੀ ਪ੍ਰੋਗਰਾਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੇਗਾ, ਨਸ਼ੇ ਗੋਲੀਆਂ ਚੋਰੀ ਕਰੇਗਾ, ਚੋਰੀ ਕਰਕੇ ਵੇਚੇਗਾ, ਜਾਂ ਸਾਡੇ ਕਿਸੇ ਵੀ ਡੀ ਐਡਿਕਸ਼ਨ ਸੈਂਟਰ ਤੋਂ ਲੈ ਕੇ ਖਬਰ ਲੱਗਦੀ ਹੈ ਜੀ ਕਿ ਫਲਾਣੇ ਡੀ ਐਡਿਕਸ਼ਨ ਸੈਂਟਰ ਦੇ ਬਾਹਰ ਗੋਲੀਆਂ ਤੁਹਾਡਾ ਬੰਦਾ ਵੇਚ ਰਿਹਾ ਜੀ ਅੰਦਰੋਂ ਲੈ ਕੇ, ਉਹ ਜਿਹੜੇ ਇਦਾਂ ਦੇ ਬੰਦੇ ਹੋਣਗੇ ਉਹਨਾਂ ਦੀਆਂ ਸਾਰੀਆਂ ਸਬਸਿਡੀਆਂ ਵੀ ਬੰਦ ਹੋਣਗੀਆਂ, ਫ੍ਰੀ ਦੀ ਟ੍ਰੀਟਮੈਂਟ ਵੀ ਬੰਦ ਹੋਏਗੀ। ਫ੍ਰੀ ਇਲਾਜ ਕਰ ਰਹੇ ਹਾਂ ਜੀ, ਨਸ਼ੇ ਦੀ ਗੋਲੀ ਅਸੀਂ ਫ੍ਰੀ ਦੇ ਰਹੇ ਹਾਂ। ਉਹ ਨਸ਼ਾ ਛੁਡਾਉਣ ਦੀ ਗੋਲੀ ਆ, ਨਸ਼ੇ ਦੀ ਗੋਲੀ ਨਹੀਂ ਹੈ ਉਹ, ਸਮਝੋ ਇਹਨੂੰ। ਉਸ ਤੋਂ ਬਾਅਦ ਤੁਸੀਂ ਚਾਹੇ ਕੋਈ ਮਤਲਬ ਕੋਈ ਗੇਮ ਖੇਡਣੀ ਸ਼ੁਰੂ ਕਰ ਦਿਓ, ਕੋਚ ਬਣ ਜਾਓ, ਤੁਸੀਂ ਕੋਈ ਪਲੰਬਰ, ਇਲੈਕਟ੍ਰੀਸ਼ੀਅਨ, ਰੈਫਰੀਜਰੇਸ਼ਨ, ਕੋਈ ਫੂਡ ਕਰਾਫਟ ਦਾ ਇੰਸਟੀਚਿਊਟ ਦੇ ਵਾਲੀ ਟ੍ਰੇਨਿੰਗ, ਕੋਈ ਮੇਲ ਹੇਅਰ ਸਲੂਨ ਦੀ, ਕੋਈ ਬਿਊਟੀ ਪਾਰਲਰ ਦੀ, ਸਾਤੋਂ ਟ੍ਰੇਨਿੰਗ ਲੈ ਲਓ। ਟ੍ਰੇਨਿੰਗ ਲੈ ਕੇ ਆਪਣਾ ਕੰਮ ਸ਼ੁਰੂ ਕਰੋ। ਉਹਦੇ ਵਾਸਤੇ ਤੁਹਾਨੂੰ ਅਸੀਂ ਗ੍ਰਾਂਟ ਵੀ ਦਿਆਂਗੇ। ਮੰਨ ਲਓ ਐਗਰੀਕਲਚਰ ਦੇ ਵਿੱਚ ਹੋਰ ਜਿਹੜਾ ਜਿਹੜਾ ਵੀ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਜਿਹੜਾ ਤੁਹਾਡਾ ਪੈਸ਼ਨ ਹੈ, ਤੁਹਾਨੂੰ ਉਹ ਕੰਮ ਸਿਖਾਵਾਂਗੇ, ਫਾਈਨੈਂਸ਼ੀਅਲ ਹੈਲਪ ਦਿਆਂਗੇ, ਕੰਮ ਸ਼ੁਰੂ ਕਰਾਵਾਂਗੇ। ਪੂਰੀ ਹਮਦਰਦੀ ਹੈ ਸਾਨੂੰ। ਇਹ ਕੰਮ ਅਸੀਂ ਜੇਲ੍ਹਾਂ ਵਿੱਚ ਵੀ ਸ਼ੁਰੂ ਕਰਨ ਜਾ ਰਹੇ ਹਾਂ। ਜੇਲ੍ਹਾਂ ਨੂੰ ਸੁਧਾਰ ਘਰ ਬਣਾਵਾਂਗੇ, ਕਾਉਂਸਲਰ ਰੱਖਾਂਗੇ ਉੱਥੇ, ਸਾਈਕੈਟ੍ਰਿਸਟ ਰੱਖਾਂਗੇ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਹੋਏ ਕਿ ਅਸੀਂ ਜਿਹੜੇ ਇੱਕ ਬੰਦੇ ਦੇ 25-25 ਸੈਂਟਰ ਸੀਗੇ, ਅਸੀਂ ਕਿਹਾ ਜੀ ਅਸੀਂ 5 ਦੀ ਲਿਮਿਟ ਲਾਈ ਆ ਫਿਲਹਾਲ ਵੀ 5 ਤੋਂ ਵੱਧ ਨਹੀਂ ਹੋ ਸਕਦੇ। ਔਰ ਜਿਹੜੇ ਸਾਡੇ ਕੋਲੇ ਪ੍ਰਾਈਵੇਟ, ਸਾਡੇ ਕੋਲੇ ਗਵਰਨਮੈਂਟ ਦੇ ਸਾਈਕੈਟ੍ਰਿਸਟ ਘੱਟ ਸੀਗੇ, ਪ੍ਰਾਈਵੇਟ ਸੀ, ਉਹਨਾਂ ਨੂੰ ਕਿਹਾ ਵੀ ਸਾਡੇ ਨਾਲ ਆ ਕੇ ਪਾਰਟਨਰ ਕਰੋ। 40 ਡਾਕਟਰਾਂ ਨੇ ਕਿਹਾ ਜੀ ਅਸੀਂ ਤੁਹਾਡਾ ਪ੍ਰੋਗਰਾਮ ਵਧੀਆ, ਅਸੀਂ 2 ਘੰਟੇ ਫ੍ਰੀ ਸੇਵਾ ਦੇਵਾਂਗੇ ਤੇ ਅਸੀਂ ਉਹਨਾਂ ਨੂੰ ਡਿਸਪੈਂਸਿੰਗ ਅਲਾਉ ਕਰ ਦਾਂਗੇ ਤਾਂ ਕਿ ਬਹੁਤੀ ਜਗ੍ਹਾ ਤੇ ਦਵਾਈ ਮਿਲੇ, ਲਾਈਨਾਂ ਨਾ ਲੱਗਣ ਤੇ ਉਹ ਉਹਦੇ ਵਿੱਚੋਂ ਮਰੀਜ਼ ਠੀਕ ਕਰਨਗੇ, ਐਡਮਿਟ ਸਾਡੇ ਕੋਲੇ ਕਰਨਗੇ ਜੀ, ਉਹ ਸਾਡੇ ਸਰਕਾਰੀ ਹਸਪਤਾਲ 'ਚ ਐਡਮਿਟ ਕਰਨਗੇ, ਉੱਥੇ ਲੋਕਾਂ ਦਾ ਇਲਾਜ ਫ੍ਰੀ ਹੋਏਗਾ।